ਹੈਲੋ ਦੋਸਤੋ, ਮੈਂ ankit singh rana ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ favourite YouTube channel Pratap Academy ਦੇ ਉੱਤੇ। ਤੇ ਅੱਜ ਦੀ ਇਸ ਛੋਟੀ ਜਿਹੀ ਵੀਡੀਓ ਦੇ ਵਿੱਚ ਕੁਝ ਇੰਪੋਰਟੈਂਟ ਗੱਲਾਂ ਤੁਹਾਡੇ ਨਾਲ ਡਿਸਕਸ ਕਰਨੀ ਹੈ ਬਈ, ਤੇ ਕੁਝ ਇੱਕ ਇੰਪੋਰਟੈਂਟ ਅਨਾਉਂਸਮੈਂਟ ਵੀ ਹੈ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਜਿਹੜੇ ਬੱਚੇ ਰੈਗੂਲਰ ਹੈਗੇ ਆ ਚੈਨਲ ਦੇ ਉੱਤੇ, ਰੈਗੂਲਰ ਕਲਾਸਾਂ ਲਗਾ ਰਹੇ ਹੈ, ਚਾਹੇ ਉਹ ਐਪ ਦੇ ਵਿੱਚ ਕਲਾਸਾਂ ਲਗਾ ਰਹੇ ਹੈ, ਚਾਹੇ ਉਹ YouTube ਦੇ ਉੱਤੇ ਕਲਾਸਾਂ ਲਗਾ ਰਹੇ ਹੈ ਬਈ, ਹੈ ਨਾ, ਤਾਂ ਉਹਨਾਂ ਨੂੰ ਪਤਾ ਹੀ ਹੈ, ਇੱਕ ਤਾਂ ਕਰੰਟ ਅਫੇਅਰ ਦੀ ਕਲਾਸ ਚੱਲਦੀ ਹੈ ਮਾਰਨਿੰਗ ਦੇ ਵਿੱਚ, ਫਿਰ ਜੀਕੇ ਦੀ ਵੀ ਕਲਾਸ ਚੱਲਦੀ ਸੀਗੀ, ਥੋੜ੍ਹੇ ਦਿਨ ਆਪਾਂ ਨੇ ਚਲਾਈ ਹੈ ਇੱਕ ਹਫ਼ਤੇ ਇੱਕ, ਤੇ English ਦੀ ਕਲਾਸਾਂ ਚੱਲਦੀ ਸੀ, ਹੈ ਨਾ, ਤੇ ਇੱਕ ਮੈਥ ਦੀ ਕਲਾਸ ਚੱਲਦੀ ਹੈ, Reasoning ਦੀ ਕਲਾਸ ਬੰਦ ਹੈ, ਹੈ ਨਾ। ਤਾਂ ਉਹ ਕਲਾਸਾਂ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਪਿਛਲੇ ਵੀਹ ਬਾਈ ਦਿਨਾਂ ਤੋਂ ਸਟੇਬਲ ਨਹੀਂ ਹੈਗੀ, ਮਤਲਬ ਉਹ ਚੈਨਲ ਦੇ ਉੱਤੇ ਸਟੇਬਿਲਿਟੀ ਜੀ ਨਹੀਂ ਹੈਗੀ, ਰੈਗੂਲਰ ਨਹੀਂ ਹੈਗੀ ਕਲਾਸਾਂ, ਹੈ ਨਾ। ਤਾਂ ਉਹਦੇ ਕਈ ਕਾਰਨ ਹੈਗੇ ਆ, ਬੱਚਿਆਂ ਦੇ ਮੈਸੇਜ ਵੀ ਆਏ ਹੋਏ ਆ, ਪੁੱਛ ਰਹੇ ਆ ਵੀ ਸਰ ਕੀ ਚੱਕਰ ਹੈ। ਤੇ ਦੋ ਤਿੰਨ ਦਿਨਾਂ ਤੋਂ ਤਾਂ ਕਰੰਟ ਅਫੇਅਰ ਦੀ ਕਲਾਸ ਬੰਦ ਹੈ, ਫਿਰ ਕੁਝ ਜ਼ਿਆਦਾ ਹੀ ਮੈਸੇਜ ਆਏ ਹੋਏ ਆ। ਤਾਂ ਮੈਂ ਤੁਹਾਨੂੰ ਵੀਡੀਓ ਰਾਹੀਂ ਸਾਰਿਆਂ ਨੂੰ ਮਤਲਬ ਕੁਝ ਗੱਲਾਂ ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਤਾਂ ਕਿ ਤਾਂ ਕਿ ਮਤਲਬ ਤੁਹਾਨੂੰ ਸਾਰਿਆਂ ਨੂੰ ਰਿਪਲਾਈ ਹੈ ਜਿਹੜਾ ਮਿਲ ਸਕੇ ਇਕੱਠਾ ਹੀ, ਹੈ ਨਾ। ਕਿ ਇੱਕ ਸੌ ਇੱਕ ਸੌ ਵੀਹ ਤੀਹ ਬੱਚਿਆਂ ਦਾ ਰਿਪਲਾਈ ਕਰਨਾ ਇੰਸਟਾਗ੍ਰਾਮ ਦੇ ਉੱਤੇ ਕਾਫੀ ਔਖਾ ਕੰਮ ਹੈ, ਠੀਕ ਹੈ। ਤੇ ਕਈ ਵਾਰ ਫਿਰ ਤੁਸੀਂ ਔਨਲਾਈਨ ਬੈਠੇ ਹੁੰਦੇ ਹੋ, ਫਿਰ ਤੁਹਾਡਾ ਦੁਬਾਰੇ ਕੁਐਸਚਨ ਆ ਜਾਂਦਾ, ਉਹ ਵੀ ਇੱਕ ਸਮੱਸਿਆ ਹੋ ਜਾਂਦੀ ਹੈ, ਫਿਰ ਚੈਟ ਕਰਨੀ, ਹੈ ਨਾ। ਤਾਂ ਵੀਡੀਓ ਦੇ ਰਾਹੀਂ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਮੈਸੇਜ ਹੈ ਜਿਹੜਾ ਮਿਲ ਜਾਏਗਾ, ਮੈਂ ਇਹ ਸੋਚ ਰਿਹਾ ਸੀਗਾ। ਨਾਲੇ ਇੱਕ ਇੰਪੋਰਟੈਂਟ ਅਨਾਉਂਸਮੈਂਟ ਵੀ ਕਰਨੀ ਹੈ, ਧਿਆਨ ਨਾਲ ਸਾਰੇ ਸੁਣ ਲਿਓ ਜਿਹੜੇ ਬੱਚੇ ਰੈਗੂਲਰ ਹੈਗੇ, ਜਿਹੜੇ ਡਿਪੈਂਡ ਹੈ ਚੈਨਲ ਦੇ ਉੱਤੇ। ਇੱਕ ਤਾਂ ਆਪਣੀ ਜਿਹੜੀ ਕਰੰਟ ਅਫੇਅਰ ਦੀ ਕਲਾਸ ਚੱਲਦੀ ਹੈ, ਜਿਹੜੇ ਬੱਚੇ ਰੈਗੂਲਰ ਲਗਾ ਰਹੇ ਸੀਗੇ, ਲਾਈਵ ਆਉਂਦੇ ਸੀ ਜਾਂ ਬਾਅਦ ਚ ਰਿਕਾਰਡਡ ਦੇਖਦੇ ਸੀ, ਉਹਨਾਂ ਨੂੰ ਪਤਾ ਹੈ ਹੈਲਥ ਜਿਹੜੀ ਹੈ ਉਹ ਪਿਛਲੇ ਵੀਹ ਬਾਈ ਦਿਨਾਂ ਤੋਂ ਠੀਕ ਨਹੀਂ ਸੀਗੀ, ਹੈ ਨਾ, ਚੱਲ ਰਿਹਾ ਸੀਗਾ ਬਸ ਕੰਮ, ਹੈ ਨਾ। ਫਿਰ ਉਸ ਚੱਲ ਰਹੇ ਕੰਮ ਦੇ ਵਿੱਚ ਕਈ ਵਾਰ ਕੰਮ ਜ਼ਿਆਦਾ ਖਰਾਬ ਹੋ ਜਾਂਦਾ ਤੇ ਉਹੀ ਹੋਇਆ, ਠੀਕ ਹੈ, ਜ਼ਿਆਦਾ ਹੈਲਥ ਜਿਹੜੀ ਜ਼ਿਆਦਾ ਖਰਾਬ ਹੋ ਗਈ ਸੀਗੀ। ਹੁਣ ਵੀ ਮੈਂ ਅੱਗੇ ਉਸ ਕਲਾਸ ਨੂੰ ਕੰਟੀਨਿਊ ਨਹੀਂ ਕਰ ਸਕਦਾ, ਮਾਰਨਿੰਗ ਟਾਈਮ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ ਕਰ ਸਕਦਾ, ਮਾਰਨਿੰਗ ਦੇ ਵਿੱਚ ਤਾਂ ਬਿਲਕੁਲ ਵੀ ਕੰਟੀਨਿਊ ਉਸ ਕਲਾਸ ਨੂੰ ਮੈਂ ਕਰ ਹੀ ਨਹੀਂ ਸਕਦਾ, ਠੀਕ ਹੈ। ਤਾਂ ਇਸ ਕਰਕੇ ਮੈਂ ਕੁਝ ਡਿਸੀਜਨ ਲਏ ਹੈ, ਤੁਹਾਡੇ ਨਾਲ ਉਹੀ ਸ਼ੇਅਰ ਕਰਨੇ ਹੈ। ਫਿਰ ਹੁਣ ਜੀਕੇ ਦੀ ਕਲਾਸ ਵੀ ਚੱਲ ਚਲਾਉਣੀ ਸੀਗੀ ਬਈ, ਇਹ ਵੀ ਮੈਂ ਤੁਹਾਨੂੰ ਕਿਹਾ ਸੀਗਾ ਕਿ ਹਾਂ ਜੀਕੇ ਦੀ ਕਲਾਸ ਆਪਾਂ ਕੰਟੀਨਿਊ ਕਰਾਂਗੇ। ਤਾਂ ਉਹ ਸਾਰੀ ਗੱਲਾਂ ਮੈਂ ਤੁਹਾਨੂੰ ਅੱਜ ਦੱਸ ਰਿਹਾ। ਦੇਖੋ, ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਪੇਪਰ ਮਤਲਬ ਆਣੀ ਹੈ, ਹਨਾ, ਇੱਕ ਤਾਂ ਪੰਜਾਬ ਪੁਲਿਸ ਦੀ ਭਰਤੀ ਆਣੀ ਹੈ, ਇਸ ਤੋਂ ਇਲਾਵਾ ਐਕਸਾਈਜ਼ ਇੰਸਪੈਕਟਰ ਹੋ ਗਿਆ ਭਾਈ, ਠੀਕ ਹੈ, ਪਟਵਾਰੀ ਕਹਿੰਦੇ ਆਊਗਾ, ਵੀਡੀਓ ਵੀ ਦੁਬਾਰੇ ਓਪਨ ਹੋ ਸਕਦੇ ਆ, ਤੇ ਇਸ ਤੋਂ ਇਲਾਵਾ ਟ੍ਰਿਪਲ ਐਸ ਬੀ ਦਾ ਜਿਹੜਾ ਕਲਰਕ ਦਾ ਐਗਜ਼ਾਮ ਹੁੰਦਾ ਉਹ ਤਾਂ ਦੇਖੋ ਆਣੀ ਹੈ। ਤਾਂ ਇਹ ਕੁਝ ਪੋਸਟਾਂ ਬਾਰੇ ਗੱਲਾਂ ਹੈ ਕਿ ਇਹ ਪੋਸਟਾਂ ਆਉਣੀਆਂ। ਹੁਣ ਇਹਨਾਂ ਦੀ ਸਾਰਿਆਂ ਦੀ ਤਿਆਰੀ ਕਰਾਉਣੀ ਹੈ, ਜੀਕੇ ਵੀ ਕਰਨੇ ਆ, ਕਰੰਟ ਅਫੇਅਰ ਵੀ ਕਰਨੇ ਆ, ਹਨਾ। ਤਾਂ ਪਹਿਲਾਂ ਮੈਂ ਕਰੰਟ ਅਫੇਅਰ ਬਾਰੇ ਕਲੀਅਰ ਕਰ ਦਿੰਦਾ ਕਿ ਦੇਖੋ ਮਾਰਨਿੰਗ ਟਾਈਮ ਦੇ ਵਿੱਚ ਪੋਸੀਬਲ ਨਹੀਂ ਹੈਗਾ ਤੇ ਈਵਨਿੰਗ ਦੇ ਵਿੱਚ ਆਪਾਂ ਕਰੰਟ ਅਫੇਅਰ ਨਹੀਂ ਕਰ ਸਕਦੇ, ਵਧੀਆ ਨਹੀਂ ਲੱਗੂਗਾ, ਨੋਰਮਲ ਜਿਹੀ ਗੱਲ ਹੈ। ਤਾਂ ਮੈਂ ਕਰੰਟ ਅਫੇਅਰ ਨੂੰ ਵੀਕਲੀ ਸ਼ਿਫਟ ਕਰ ਰਿਹਾ ਫਿਲਹਾਲ, ਜਦੋਂ ਤੱਕ ਸਾਰਾ ਕੁਝ ਸੈੱਟ ਨਹੀਂ ਹੋ ਜਾਂਦਾ, ਠੀਕ ਹੈ। ਇਹ ਆਪਾਂ ਵੀਕਲੀ ਕਰਿਆ ਕਰਾਂਗੇ ਬਈ, ਪੂਰੇ ਵੀਕ ਦੇ ਮੈਂ ਤੁਹਾਨੂੰ ਸੈਟਰਡੇ ਨੂੰ ਜਾਂ ਸੰਡੇ ਨੂੰ ਸਾਰੇ ਕਰੰਟ ਅਫੇਅਰ ਜਿਹੜੇ ਕਰਾ ਦਿਆ ਕਰੂੰਗਾ। ਜੋ ਵੀ ਮਤਲਬ ਜੋ ਵੀ ਆਪਾਂ ਡੇਲੀ ਕਰਦੇ ਸੀਗੇ, ਬਸ ਉਹੀ ਆਪਾਂ ਵੀਕਲੀ ਕਰ ਲਿਆ ਕਰਾਂਗੇ। ਨਾਲੇ ਦੀ ਤੁਹਾਨੂੰ ਪੀਡੀਐਫ ਦਾ ਮੈਂ ਕੋਸ਼ਿਸ਼ ਕਰੂੰਗਾ ਕਿ ਪੀਡੀਐਫ ਮਿਲ ਜੇ ਬਸ, ਠੀਕ ਹੈ ਨਾ। ਤਾਂ ਤੁਸੀਂ ਵੀਕਲੀ ਸ਼ਿਫਟ ਹੋ ਸਕਦੇ ਹੋ, ਦੇਖੋ, ਠੀਕ ਹੈ। ਤੇ ਜੀਕੇ ਵੀ ਹੈ ਜਿਹੜੀ ਅਪਕਮਿੰਗ ਐਗਜ਼ਾਮਸ ਵਾਸਤੇ। ਜੀਕੇ ਦਾ ਮੈਂ ਦੋ ਹਿੱਸਿਆਂ 'ਚ ਕਰ ਰਿਹਾ ਸੀਗਾ ਕੰਮ, ਕਿ ਇੱਕ ਮੈਂ ਸੋਚ ਰਿਹਾ ਸੀਗਾ ਤੁਹਾਨੂੰ ਵੀ ਪੂਰਾ ਟੌਪਿਕ ਵਾਈਜ਼ ਜੀਕੇ ਜਿਹੜੀ ਉਹ ਕਰਾ ਦੀ ਜਾਏ, ਪੂਰੇ ਟੌਪਿਕ ਵਾਈਜ਼ ਐਮਸੀਕਿਊ, ਠੀਕ ਹੈ ਜੀ, ਟੌਪਿਕ ਵਾਈਜ਼ ਐਮਸੀਕਿਊ ਤੇ ਨਾਲ ਹੀ ਥਿਉਰੀ ਵੀ, ਜਿਹੜਾ ਟੌਪਿਕ ਦਾ ਐਮਸੀਕਿਊ ਹੈ ਉਹਦੀ ਥਿਉਰੀ ਵੀ ਆਪਾਂ ਨਾਲ ਹੀ ਕਰ ਲਈਏ। ਤੇ ਇੱਕ ਮੈਂ ਸੋਚ ਰਿਹਾ ਸੀਗਾ ਜੀ ਮਿਕਸ ਜੀਕੇ ਦੇ ਐਮਸੀਕਿਊ, ਠੀਕ ਹੈ। ਤਾਂ ਕੱਲ ਤੋਂ ਹੀ, ਕੱਲ ਬਾਈ ਜਨਵਰੀ ਹੈ, ਬਹੁਤ ਵਧੀਆ ਦਿਨ ਹੈ, ਤੇ ਇਸ ਦਿਨ ਤੇ ਹੀ ਮੈਂ ਸ਼ੁਰੂਆਤ ਕਰਨ ਦੀ ਸੋਚ ਰਿਹਾ ਬਈ ਮਿਕਸ ਜੀਕੇ ਐਮਸੀਕਿਊ ਦੀ। ਤਾਂ ਇਹ ਤਾਂ ਆਪਾਂ ਕੱਲ ਤੋਂ ਹੀ ਸ਼ੁਰੂ ਕਰ ਲਾਂਗੇ, ਠੀਕ ਹੈ, ਇਹ ਤਾਂ ਆਪਾਂ ਕੱਲ ਤੋਂ ਹੀ ਸ਼ੁਰੂ ਕਰ ਲਾਂਗੇ ਮਿਕਸ ਜੀਕੇ ਐਮਸੀਕਿਊ, ਠੀਕ ਹੈ। ਤੇ ਬਾਕੀ ਇਹ ਫਿਰ ਜਿਹੜੇ ਮਿਕਸ ਜੀਕੇ ਐਮਸੀਕਿਊ ਹੋਣਗੇ, ਇਹ ਤੁਹਾਡੇ ਸਾਰੇ ਪੇਪਰਾਂ ਵਾਸਤੇ ਇੰਪੋਰਟੈਂਟ ਹੋਣਗੇ, ਸਾਰਿਆਂ ਵਾਸਤੇ, ਠੀਕ ਹੈ। ਲੈਵਲ ਆਪਾਂ ਉਹੀ ਰੱਖਾਂਗੇ ਜਿਹੜਾ ਆਪਣੀ ਜਿਹੜੀ ਆਪਣੀ ਖਾਸੀਅਤ ਹੈ ਬਾਈ, ਸਿੱਧੀ ਜੀ ਗੱਲ ਹੈ, ਵਧੀਆ ਲੈਵਲ ਦਾ ਹੀ ਆਪਾਂ ਪੜਾਂਗੇ, ਠੀਕ ਹੈ। ਤਾਂ ਤੁਸੀਂ ਆਪਣਾ ਜਿਹੜਾ ਲੈਵਲ ਹੈ ਉਹ ਵੀ ਚੈੱਕ ਕਰ ਸਕਦੇ ਹੋ, ਐਜ਼ ਏ ਮੌਕ ਟੈਸਟ ਤੁਸੀਂ ਇਹਨਾਂ ਨੂੰ ਲਗਾ ਸਕਦੇ ਹੋ, ਠੀਕ ਹੈ। ਰਹੀ ਗੱਲ ਟੌਪਿਕ ਵਾਈਜ਼ ਐਮਸੀਕਿਊ ਦੀ ਜਾਂ ਥਿਉਰੀ ਵਾਈਜ਼ ਉਹ ਕਰਾਉਣ ਦੀ, ਤਾਂ ਉਹ ਜਦੋਂ ਪ੍ਰੋਪਰ ਹੈਲਥ ਹੈ ਜਿਹੜੀ ਬਿਲਕੁਲ ਵਧੀਆ ਹੋ ਜਾਏਗੀ, ਐਨਰਜੀ ਪੂਰੀ ਪ੍ਰੋਪਰ, ਜਿਵੇਂ ਦੋ ਹਜ਼ਾਰ ਤੇਈ ਦੇ ਟਾਈਮ ਹੁੰਦੇ ਸੀਗੇ ਵੀ ਹਾਂ ਸਾਰੀ ਤਿਆਰੀ ਆਪਾਂ ਨੇ ਕਰੀ ਹੈ ਪੰਜਾਬ ਪੁਲਿਸ ਦੀ, ਤਾਂ ਉੱਦਾਂ ਹੀ ਕਰਾਂਗੇ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ, ਹੈ ਨਾ। ਤਾਂ ਉਹੀ ਹੈ ਕਰੰਟ, ਇਹ ਥੰਬਨੇਲ ਹੈ ਤੁਸੀਂ ਦੇਖਿਆ ਹੋਣਾ। ਤਾਂ ਕਰੰਟ ਅਫੇਅਰ ਦੀ ਕਲਾਸਾਂ ਬਾਰੇ ਮੈਂ ਤੁਹਾਨੂੰ ਦੱਸਤਾ। ਇਸ ਤੋਂ ਇਲਾਵਾ ਜੀਕੇ ਦੀ ਕਲਾਸਾਂ, ਜੀਕੇ ਦੀ ਕਲਾਸਾਂ ਕੱਲ ਤੋਂ ਫਿਰ ਸ਼ੁਰੂ ਕਰਾਂਗੇ ਆਪਾਂ ਸ਼ਾਮ ਨੂੰ ਅੱਠ ਵਜੇ, ਠੀਕ ਹੈ। ਥੰਬਨੇਲ ਉਹਦਾ ਰੈਡੀ ਹੈ, ਕਲਾਸ ਵੀ ਲਗਭਗ ਰੈਡੀ ਕਰ ਲਈ ਹੈ ਮੈਂ, ਓਕੇ। ਇਹ ਆਪਾਂ ਸ਼ੁਰੂ ਕਰਾਂਗੇ ਬਈ ਕੱਲ ਤੋਂ ਅੱਠ ਵਜੇ ਸ਼ਾਮ ਨੂੰ, ਠੀਕ ਹੈ। ਤਾਂ ਕੋਸ਼ਿਸ਼ ਹੈ ਕਿ ਸਾਰੇ, ਮਤਲਬ ਕੋਸ਼ਿਸ਼ ਕਰਨੀ ਹੈ ਵੀ ਜਿਹੜੇ ਵੀ ਬੱਚੇ ਹੈਗੇ ਆ ਲਾਈਵ ਆਉਣ ਦੀ, ਠੀਕ ਹੈ। ਐਜ਼ ਏ ਮੌਕ ਟੈਸਟ ਤੁਸੀਂ ਇਹਨੂੰ ਵਰਤ ਸਕਦੇ ਹੋ। ਪੰਜਾਬ ਪੁਲਿਸ ਦਾ ਲੈਵਲ ਰਹੇਗਾ ਪਟਵਾਰੀ, ਐਕਸਾਈਜ਼ ਇੰਸਪੈਕਟਰ, ਵੀਡੀਓ ਤੇ ਟ੍ਰਿਪਲ ਐਸ ਬੀ ਕਲਰਕ, ਠੀਕ ਹੈ। ਮਿਕਸ ਹੋਣਗੇ ਕੁਐਸਚਨ, ਮਿਕਸ ਕੁਐਸਚਨ ਹੋਣਗੇ ਜੀਕੇ ਜੀਐਸ ਦੇ, ਠੀਕ ਹੈ। ਨਾਲੇ ਥੋੜੇ ਬਹੁਤੇ ਆਪਾਂ ਕਰੰਟ ਦੇ ਵੀ ਪਾ ਲਿਆ ਕਰਾਂਗੇ ਕੁਐਸਚਨ। ਤਾਂ ਇਹ ਅੱਠ ਵਜੇ ਹੋਏਗਾ। ਤੇ ਰਹੀ ਗੱਲ ਸਪੈਸ਼ਲੀ ਪੰਜਾਬ ਪੁਲਿਸ ਦੀ, ਕਿਉਂਕਿ ਇਹ ਤਾਂ ਆਪਣੇ ਸਾਰੇ ਬੱਚਿਆਂ ਦਾ ਹੀ ਡ੍ਰੀਮ ਹੁੰਦਾ ਹੈ ਪੰਜਾਬ ਪੁਲਿਸ ਵਾਲਾ, ਤਾਂ ਇਹਦੇ ਵਾਸਤੇ ਅਲੱਗ ਤੋਂ ਵੀ ਮੈਂ ਕਲਾਸਾਂ ਜਦੋਂ ਪ੍ਰੋਪਰ ਆਪਾਂ ਜਿਵੇਂ ਆਪਾਂ ਨੇ ਦੋ ਹਜ਼ਾਰ ਤੇਈ ਚ ਚਲਾਈ ਸੀਗੀ ਵੀ ਹਾਂ ਪੰਜਾਬ ਪੁਲਿਸ ਦਾ ਜਿਹੜਾ ਸਿਲੇਬਸ ਮੈਂਸ਼ਨ ਸੀਗਾ, ਉਹ ਸਿਲੇਬਸ ਆਪਾਂ ਨੇ ਸਾਰਾ ਤੁਹਾਨੂੰ ਕਰਾਇਆ ਸੀਗਾ ਐਮਸੀਕਿਊ ਦੇ ਥਰੂ। Punjab ਜੀਕੇ ਵੀ ਮੈਂ ਤੁਹਾਨੂੰ ਕਰਾਈ ਹੈ ਸਾਰੀ ਦੀ ਸਾਰੀ ਥਿਉਰੀ ਤੇ ਐਮਸੀਕਿਊ ਵੀ, ਪੋਲਿਟੀ ਦੇ ਕਰਾਏ ਸੀਗੇ ਪੰਦਰਾਂ ਸੌ ਐਮਸੀਕਿਊ। ਇਸ ਤੋਂ ਇਲਾਵਾ ਆਪਾਂ ਨੇ ਪ੍ਰੀਵੀਅਸ ਈਅਰ ਕੁਐਸਚਨਾਂ ਦੀ ਵੀ ਕਾਫੀ ਸ਼ਿਫਟਾਂ ਚਲਾਈਆਂ, ਤਾਂ ਉਹ ਸਾਰਾ ਸੀਗਾ। ਤੇ ਉੱਦਾਂ ਹੀ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਦਾ ਵੀ ਸਾਰਾ ਹੀ ਕਰਾਉਣਾ, ਠੀਕ ਹੈ। ਤਾਂ ਦੋ ਹਜ਼ਾਰ ਤੇਈ ਵਾਂਗ ਹੀ ਬਸ ਇੱਕ ਵਾਰ ਹੈਲਥ ਸੈੱਟ ਹੋ ਜੇ ਸਾਰਾ ਕੁਝ, ਦੋ ਹਜ਼ਾਰ ਚੌਵੀ ਦੇ ਵਾਸਤੇ ਸਭ ਕੁਝ ਆਪਾਂ ਨੇ ਕਰਨਾ ਹੈ। ਜਿਵੇਂ ਪੰਜਾਬ ਪੁਲਿਸ ਦੀਆਂ ਸਾਰੀ ਸ਼ਿਫਟਾਂ ਕਰਾਉਂਗਾ, ਠੀਕ ਹੈ, ਆਲ ਸ਼ਿਫਟ ਸਾਰੀ, ਚਾਹੇ ਉਹ ਕਾਂਸਟੇਬਲ ਦੀਆਂ ਚਾਹੇ ਸਬ ਇੰਸਪੈਕਟਰ ਹੋਈਆਂ, ਸਾਰੀ ਮੈਂ ਕਰਾ ਦੂੰਗਾ ਬਾਈ, ਠੀਕ ਹੈ। ਇਸ ਤੋਂ ਇਲਾਵਾ ਟੌਪਿਕ ਵਾਈਜ਼।
ਟੋਪਿਕ ਵਾਈਜ਼ ਐਮਸੀਕਿਊ ਵੀ ਆਪਾਂ ਕਰਾਂਗੇ ਸਾਰਿਆਂ ਦੇ, history, polity, geography, science, economics, static, ਹੋਰ ਜੋ ਵੀ ਹੈ ਸਾਰੀ ਜੀਕੇ ਦੇ ਆਪਾਂ ਕਰਾਂਗੇ ਬਾਈ, ਠੀਕ ਹੈ। ਮਿਕਸ ਵੀ ਕਰਾਂਗੇ, ਨਾਲੇ ਟੋਪਿਕ ਵਾਈਜ਼ ਵੀ ਕਰਾਂਗੇ। ਕਰੰਟ ਅਫੇਅਰ ਵੀਕਲੀ ਚੱਲੇ ਰਹੇ ਹਾਂ, ਮਤਲਬ ਪੰਜਾਬ ਪੁਲਿਸ ਨੂੰ ਤਾਂ ਆਪਾਂ ਟੋਟਲੀ ਟਾਰਗੇਟ ਕਰਕੇ ਚੱਲਾਂਗੇ। ਤੇ ਜੇ ਪੰਜਾਬ ਪੁਲਿਸ ਟਾਰਗੇਟ ਹੋ ਗਿਆ, ਕਿਉਂਕਿ ਇਹ ਹਾਇਰ ਲੈਵਲ ਹੈ, ਟੀ ਸੀ ਐਸ ਨੇ ਪੇਪਰ ਲੈਣਾ ਹੁੰਦਾ ਤੇ ਇਹ ਸਾਰੇ ਪੇਪਰ ਟ੍ਰਿਪਲ ਐਸ ਬੋਰਡ ਲੈਂਦਾ, ਤਾਂ ਜੇ ਇਹ ਆਪਣਾ ਇਹ ਕਵਰ ਹੋ ਗਿਆ ਤਾਂ ਇਹ ਤਾਂ ਕੁਝ ਵੀ ਨਹੀਂ ਹੈਗੇ, ਠੀਕ ਹੈ। ਆਪਾਂ ਉਹ ਕਵਰ ਕਰਾਂਗੇ ਬਾਈ, ਤਾਂ ਇਹ ਵੀ ਨਾਲ ਦੀ ਨਾਲ ਹੀ ਕਵਰ ਹੋਣਗੇ। ਜੀਕੇ ਸੇਮ ਹੀ ਹੈ ਸਾਰਿਆਂ ਵਾਸਤੇ, ਠੀਕ ਹੈ। ਸੋਰੀ। ਤੇ ਰਹੀ ਗੱਲ English ਦੀ ਬਾਈ, ਹੁਣ ਦੇਖੋ ਜੀਕੇ ਦਾ ਮੈਂ ਤੁਹਾਨੂੰ ਦੱਸਤਾ, English ਦਾ ਹਾਲੇ ਕੁਝ ਵੀ ਸ਼ੋਰ ਨਹੀਂ ਹੈ ਨਾ ਐਪ ਦੇ ਵਿੱਚ। ਮੇਰੀ ਕਲਾਸਾਂ ਐਪ ਦੇ ਵਿੱਚ ਬਾਈ ਮੈਂ ਕੋਸ਼ਿਸ਼ ਕਰੂੰਗਾ ਕੱਲ੍ਹ ਤੋਂ ਮੈਂ ਤੁਹਾਨੂੰ ਇੱਕ ਕਲਾਸ ਰੈਗੂਲਰ ਪ੍ਰੋਵਾਈਡ ਕਰਦਾ ਰਾਤ ਨੂੰ ਰਿਕਾਰਡ ਵਗੈਰਾ ਕਰਕੇ, ਠੀਕ ਹੈ। ਸਾਇੰਸ ਪੈਂਡਿੰਗ ਹੈ ਐਪ ਦੇ ਵਿੱਚ, ਤਾਂ ਮੈਂ ਸਾਇੰਸ ਤੋਂ ਸ਼ੁਰੂਆਤ ਕਰੂੰਗਾ, ਬਾਇਓਲੋਜੀ ਤੋਂ, ਠੀਕ ਹੈ। English ਦਾ ਹਾਲੇ ਕੁਛ ਨਹੀਂ ਮੈਂ ਕਹਿ ਸਕਦਾ, ਨਾ ਐਪ ਦੇ ਵਿੱਚ ਨਾ ਮੈਂ ਲਾਈਵ, ਠੀਕ ਹੈ, ਕਿਉਂਕਿ ਸੁਰਿੰਦਰ ਸਰ ਦੇ ਫੈਮਿਲੀ ਪ੍ਰੋਬਲਮ ਹੈ, ਫਾਦਰ ਸਾਹਿਬ ਦੀ ਤਬੀਅਤ ਬਿਲਕੁਲ ਮਤਲਬ ਠੀਕ ਨਹੀਂ ਹੈਗੀ, ਕਹਿਣ ਦੀ ਗੱਲ ਇਹ ਹੈ, ਅਤੇ ਉਹ ਫਿਰ ਉਤਨ ਉੱਥੇ ਹੀ ਹੈ, ਘਰ ਹੀ ਰਹਿੰਦੇ ਆ ਅਤੇ ਆਪਣਾ ਆਫਲਾਈਨ ਹੀ ਇੱਥੇ ਆਉਂਦੇ ਆ, ਹੈ ਨਾ। ਤਾਂ ਉਹਨਾਂ ਦੀ ਕਲਾਸ ਨਾ YouTube 'ਤੇ ਹਾਲੇ ਮੈਂ ਕਹਿ ਸਕਦਾ ਅਤੇ ਨਾ ਹੀ ਐਪ ਦੇ ਵਿੱਚ, ਕਦੋਂ ਆਏਗੀ ਇਹ ਵੀ ਉਹਨਾਂ ਨੂੰ ਹੀ ਪਤਾ, ਠੀਕ ਹੈ। ਤਾਂ ਇਹਨੂੰ ਹਾਲੇ ਭੁੱਲ ਜਾਓ, ਸਿੱਧੀ ਜਿਹੀ ਗੱਲ। ਬਾਕੀ ਰਹੀ ਗੱਲ ਮੈਥ ਅਤੇ Reasoning, ਮੈਥ ਦੀ ਕਲਾਸ ਆਲਰੇਡੀ ਚੱਲੀ ਹੋਈ ਹੈ, Reasoning ਦੀ ਕਲਾਸ ਵੀ ਕੰਟੀਨਿਊ ਹੋ ਜਾਏਗੀ, ਠੀਕ ਹੈ। ਇਹ ਗੱਲਾਂ ਤੁਹਾਡੇ ਨਾਲ ਕਰਨੀ ਸੀਗੀ ਬਾਈ। ਜੋ ਵੀ ਨਿਊ ਸਟੂਡੈਂਟ ਹੈਗੇ ਆ ਇੱਥੋਂ ਤੱਕ ਪਹੁੰਚ ਗਏ, ਠੀਕ ਹੈ, ਕਿਉਂਕਿ ਇਹ ਜਿਹੜੀ ਗੱਲਾਂ ਹੋਈਆਂ ਇਹ ਸਾਰੀ ਪੁਰਾਣੇ ਸਟੂਡੈਂਟਾਂ ਵਾਸਤੇ ਹੀ ਹੋਈ, ਜਿਹੜੇ ਚੈਨਲ ਦੇ ਉੱਤੇ ਆਲਰੇਡੀ ਜੁੜੇ ਹੋਏ ਆ ਸਾਡੇ ਨਾਲ, ਹੈ ਨਾ, ਜਿਨ੍ਹਾਂ ਨੂੰ ਸਾਡਾ ਪਤਾ ਹੈ। ਰੈਂਡਮਲੀ ਤੁਹਾਨੂੰ ਕਲਾਸ ਮਿਲ ਗਈ ਤੇ ਤੁਸੀਂ ਇੱਥੇ ਤੱਕ ਪਹੁੰਚ ਵੀ ਗਏ, ਤਾਂ ਫਿਰ ਧਿਆਨ ਨਾਲ ਹੁਣ ਅੱਗੇ ਵੀ ਕਲਾਸ ਨੂੰ ਪੂਰੀ ਸੁਣ ਲਿਓ, ਕਲਾਸ ਨੂੰ ਜਾਂ ਵੀਡੀਓ ਨੂੰ। ਇੱਕ ਆਪਣਾ ਟੈਲੀਗ੍ਰਾਮ ਚੈਨਲ ਹੈ, ਇੱਥੇ ਕਲਾਸਾਂ ਦੇ ਲਿੰਕ ਮਿਲਦੇ ਆ, ਪੀ ਡੀ ਐਫ ਵਗੈਰਾ ਜੋ ਵੀ ਆਪਾਂ ਨੇ ਸ਼ੇਅਰ ਕਰਨਾ, ਮੈਸੇਜ ਵਗੈਰਾ ਇੱਥੇ ਹੀ ਹੁੰਦਾ ਹੈ। ਆਹ ਦੋ ਨੰਬਰ ਹੈਗੇ ਆ, ਠੀਕ ਹੈ। ਤੇ ਜਿਨ੍ਹਾਂ ਜਿਨ੍ਹਾਂ ਸਟੂਡੈਂਟਸ ਨੇ ਵੀ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕਰੇ ਹੋਏ ਆ ਬਾਈ, partap academy ਅਕਾਊਂਟ ਦੇ ਉੱਤੇ ਵੀ ਮੈਨੂੰ ਵੀ ਪਰਸਨਲੀ ਬਹੁਤ ਮੈਸੇਜ ਆਏ ਹੋਏ ਆ, ਠੀਕ ਹੈ, ਹੰਡਰਡ ਪਲੱਸ ਇੱਕ ਸੌ ਵੀਹ ਦੇ ਨੇੜੇ ਤੇੜੇ ਆ, ਮੈਂ ਹੁਣੇ ਦੇਖ ਕੇ ਹਟਿਆ, ਠੀਕ ਹੈ। ਤਾਂ ਸਾਰਿਆਂ ਨੂੰ ਇੱਕ ਬੇਨਤੀ ਹੈ ਕਿ ਇਕੱਲੇ ਇਕੱਲੇ ਦਾ ਰਿਪਲਾਈ ਮੈਥੋਂ ਹਾਲੇ ਨਹੀਂ ਹੋਏਗਾ, ਠੀਕ ਹੈ। ਤਾਂ ਜੋ ਕੋਈ ਸੀਰੀਅਸ ਡਾਊਟ ਤੁਹਾਡਾ ਹੈ, ਕੁਝ ਵੀ ਤੁਸੀਂ ਪੁੱਛਣਾ, ਆਹ ਦੋ ਨੰਬਰ ਹੈਗੇ ਆ ਬਾਈ। WhatsApp 'ਤੇ ਕਈ ਵਾਰ ਨਹੀਂ ਰਿਪਲਾਈ ਆਉਂਦਾ, ਕੋਈ ਚੱਕਰ ਨਹੀਂ, ਕਾਲ ਕਰੋ ਯਾਰ, ਇੱਕ ਵਾਰ ਕਰੋ, ਦੋ ਵਾਰ ਕਰੋ, ਕਾਲ ਕਰ ਲਓ, ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ। ਆਪਣੀ ਐਪ ਹੈਗੀ ਹੈ ਜੀ ਜਿੱਥੇ ਕਲਾਸਾਂ ਚੱਲਦੀਆਂ, ਪੇਡ ਬੈਚ ਹੈਗਾ ਆ, ਪੇਡ ਬੈਚ ਹੈਗਾ ਆ ਪੰਜਾਬ ਪੁਲਿਸ ਦੀ ਤਿਆਰੀ ਵਾਸਤੇ ਜਾਂ ਹੋਰ ਜਿਹੜੇ ਐਗਜ਼ਾਮ ਹੈਗੇ ਆ ਉਹਨਾਂ ਦੀ ਤਿਆਰੀ ਵਾਸਤੇ, ਠੀਕ ਹੈ। ਜੇ ਸਾਡੇ ਨਾਲ ਜੁੜਨਾ ਇਹਨਾਂ ਬੈਚਾਂ ਦੇ ਵਿੱਚ, ਠੀਕ ਹੈ, ਤਾਂ ਦੇਖੋ ਯਾਰ ਸਿੰਪਲ ਜਿਹੀ ਗੱਲ ਹੈ, ਜਦੋਂ ਕਿਸੇ ਵੀ ਤੁਸੀਂ ਕਿਸੇ ਵੀ ਅਕੈਡਮੀ ਦੇ ਬੈਚ ਨੂੰ ਜੁਆਇਨ ਕਰਨਾ, ਕਿਸੇ ਦੇ ਵੀ, ਪੰਜਾਬ ਦੀ ਕਿਸੇ ਦੀ ਵੀ ਜਾਂ ਸੈਂਟਰ ਦੀ ਕਿਸੇ ਵੀ ਅਕੈਡਮੀ ਦੇ ਨਾਲ ਬੈਚ ਨੂੰ ਜੁਆਇਨ ਕਰਨਾ ਨਾ, ਪਹਿਲਾਂ ਜਿਹੜੇ ਬੱਚੇ ਜੁੜੇ ਹੋਏ ਆ ਉਹਨਾਂ ਨੂੰ ਪੁੱਛੋ।
ਵੀ ਕਿਸੇ ਨੇ ਉਸ ਅਕੈਡਮੀ ਦਾ ਕੋਈ ਪੇਡ ਬੈਚ ਲਿਆ ਹੋਇਆ, ਫਿਰ ਉਹਨਾਂ ਦੀ ਸਲਾਹ ਤੋਂ ਬਾਅਦ ਹੀ ਉਸ ਅਕੈਡਮੀ ਦੇ ਪੇਡ ਬੈਚ ਨਾਲ ਜੁੜੋ, ਠੀਕ ਹੈ? ਸਮਝ ਗਏ ਗੱਲ? ਓਕੇ। ਚਾਹੇ ਕੋਈ ਵੀ ਹੈ, ਚਾਹੇ ਸਾਡਾ ਵੀ ਪੇਡ ਬੈਚ ਤੁਸੀਂ ਜੁੜਨਾ ਨਾ, ਤਾਂ ਉਹ ਵੀ ਸਾਡੇ ਜਿਹੜੇ ਸਟੂਡੈਂਟ ਹੈਗੇ ਉਹਨਾਂ ਨੂੰ ਪੁੱਛੋ, ਫਿਰ ਜੁੜੋ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ? ਤੇ ਜੇ ਜੁੜਨਾ ਤਾਂ ਬਾਈ ਜਨਵਰੀ ਦਾ ਦਿਨ ਇਸ ਤੋਂ ਵਧੀਆ ਕੁਝ ਵੀ ਨਹੀਂ ਹੋ ਸਕਦਾ ਬਾਈ, ਠੀਕ ਹੈ? ਤੇ ਇਸ ਦਿਨ ਦੇ ਖਾਸ ਮੌਕੇ ਦੇ ਉੱਤੇ ਜੇ ਸਾਡੇ ਕਿਸੇ ਵੀ ਬੈਚ ਨਾਲ ਜੁੜਨਾ ਹੈ ਤਾਂ ਪੰਤਾਲੀ ਪਰਸੈਂਟ ਆਫ ਤੁਹਾਨੂੰ ਪਰਸਨਲੀ ਮੇਰੇ ਵੱਲੋਂ ਬੋਲ ਦਿਓ, ਚਾਹੇ ਅਕੈਡਮੀ ਵੱਲੋਂ ਬੋਲ ਦਿਓ, ਕੋਈ ਚੱਕਰ ਨਹੀਂ, ਪੰਤਾਲੀ ਪਰਸੈਂਟ ਆਫ ਹੈ। ਜਿਹੜਾ ਆਪਣਾ ਬੈਚ ਹੈ, ਠੀਕ ਹੈ, ਜਿਹੜਾ ਮੇਨ ਬੈਚ ਹੈ, ਜਿਹਦੇ ਵਿੱਚ ਆਪਾਂ ਸਾਰੇ ਐਗਜ਼ਾਮ ਦੀ ਤਿਆਰੀ ਕਰਾਉਂਦੇ ਹਾਂ, ਸਭ ਕੁਝ ਉਹਦੇ ਵਿੱਚ ਪ੍ਰੋਵਾਈਡ ਕਰਦੇ ਹਾਂ, ਇਹ ਹੈਗਾ ਆਪਣਾ ਪੰਜਾਬ ਸਿਲੈਕਸ਼ਨ ਬੈਚ, ਠੀਕ ਹੈ? ਇਸ ਬੈਚ ਦੇ ਉੱਤੇ ਬਾਈ ਜਨਵਰੀ ਨੂੰ ਜੋ ਵੀ ਸਟੂਡੈਂਟ ਜੁੜਦਾ ਹੈ, ਉਸ ਨੂੰ ਸਪੈਸ਼ਲੀ ਪੰਤਾਲੀ ਪਰਸੈਂਟ ਦਾ ਆਫਰ ਹੈ। ਅੱਜ ਤੱਕ ਨਾ ਆਪਾਂ ਨੇ ਕਦੇ ਪੰਤਾਲੀ ਪਰਸੈਂਟ ਦਾ ਆਫਰ ਦਿਆ ਤੇ ਅੱਗੇ ਫਿਊਚਰ ਦਾ ਵੀ ਕੋਈ ਚਾਂਸ ਨਹੀਂ ਹੈਗਾ ਦੂਰ ਦੂਰ ਤੱਕ, ਸਿੱਧੀ ਜਿਹੀ ਗੱਲ ਹੈ, ਠੀਕ ਹੈ? ਇਹ ਜਿਹੜਾ ਬੈਚ ਹੈ ਪੰਜਾਬ ਸਿਲੈਕਸ਼ਨ ਬੈਚ, ਪੰਜਾਬ ਦੇ ਸਾਰੇ ਪੇਪਰਾਂ ਵਾਸਤੇ ਤਿਆਰੀ ਆਪਾਂ ਕਰਾਉਂਦੇ ਹਾਂ, ਜਿਹੜੇ ਮੇਨ ਮਤਲਬ ਆਮ ਐਗਜ਼ਾਮ ਹੈਗੇ, ਗ੍ਰੈਜੂਏਸ਼ਨ ਬੇਸ ਤੇ ਨਿਕਲਦੇ ਆ। ਕੋਆਪਰੇਟਿਵ ਇੰਸਪੈਕਟਰ ਹੈ, ਫਾਇਰਮੈਨ ਹੈ, ਪਟਵਾਰੀ ਹੈ, ਟ੍ਰਿਪਲ ਐਸ ਕਲਰਕ ਹੈ, V D O, excise inspector, Punjab police, jail warder, ਇਸ ਤੋਂ ਇਲਾਵਾ ਹੋਰ ਜੋ ਵੀ ਹੈ, ਠੀਕ ਹੈ, ਉਹਨਾਂ ਵਾਸਤੇ ਇਹ ਬੈਚ ਹੈਗਾ ਆ। ਤੁਹਾਨੂੰ ਪੀਡੀਐਫ ਮਿਲਦੀ ਹੈ, ਪੀਡੀਐਫ ਦਾ ਪ੍ਰਿੰਟ ਕਢਾ ਸਕਦੇ ਆ, ਜਿਹੜਾ ਕਿ ਤੁਹਾਨੂੰ ਹੋਰ ਅਕੈਡਮੀਆਂ ਸ਼ਾਇਦ ਹੀ ਪ੍ਰੋਵਾਈਡ ਕਰਦੀਆਂ ਹੋਣ, ਬਹੁਤ ਘੱਟ ਹੈ, ਠੀਕ ਹੈ? ਤੇ ਜਿਹੜੀ ਪੀਡੀਐਫ ਮਿਲਦੀ ਹੈ ਤੁਹਾਨੂੰ ਏ ਫੋਰ ਸਾਈਜ਼ ਦੇ ਵਿੱਚ ਮਿਲਦੀ ਹੈ, ਯਾਨੀ ਬੁੱਕ ਫਾਰਮੈਟ ਦੇ ਵਿੱਚ ਮਿਲਦੀ ਹੈ, ਬੁੱਕ ਫਾਰਮੈਟ ਦੇ ਵਿੱਚ, ਠੀਕ ਹੈ? ਇਹ ਨਹੀਂ ਕਿ ਤੁਹਾਨੂੰ ਜਿਹੜੀ ਪੀਪੀਟੀ ਹੈ ਉਹੀ ਪ੍ਰੋਵਾਈਡ ਕਰਤੀ ਨਾ, ਤੁਸੀਂ ਉਹਦਾ ਪ੍ਰਿੰਟ ਆਊਟ ਕਢਾਓਗੇ ਤੁਹਾਨੂੰ ਬਹੁਤ ਮਹਿੰਗੀ ਪਏਗੀ। ਸੌ ਸਲਾਈਡਾਂ ਹੁੰਦੀਆਂ, ਸੌ ਪੇਜ ਤੇ ਪ੍ਰਿੰਟ ਆਏਗਾ, ਉਹਦਾ ਕੋਈ ਫਾਇਦਾ ਨਹੀਂ। ਪੀਪੀਟੀ ਪ੍ਰੋਵਾਈਡ ਨਹੀਂ ਕਰਦੇ, ਪੀਡੀਐਫ ਹੁੰਦੀ ਹੈ, ਜਿਵੇਂ ਬੁੱਕ ਫਾਰਮੈਟ ਹੁੰਦਾ ਨਾ ਬੁੱਕ, ਉੱਦਾਂ ਦੀ ਹੁੰਦੀ ਹੈ, ਠੀਕ ਹੈ? ਤਾਂ ਉਹ ਤੁਸੀਂ ਪ੍ਰਿੰਟ ਆਊਟ ਕਢਾ ਸਕਦੇ ਆ, ਚਾਹੇ ਮੈਥ ਹੈ, ਚਾਹੇ Reasoning ਹੈ, ਚਾਹੇ ਜੀਕੇ ਹੈ। ਲਗਭਗ ਤੁਹਾਨੂੰ ਕਹਿ ਕਹਿ ਲਓ ਵੀ ਹਾਂ, ਤੁਹਾਨੂੰ ਨੱਬੇ ਪਰਸੈਂਟ ਜੋ ਪੜ੍ਹਾਇਆ ਗਿਆ, ਨੱਬੇ ਪਰਸੈਂਟ ਦੀ ਪੀਡੀਐਫ ਮਿਲ ਜਾਂਦੀ ਹੈ। ਕੁਝ ਚੀਜ਼ਾਂ ਹੁੰਦੀਆਂ ਜਿਹਦੀ ਪੀਡੀਐਫ ਨਹੀਂ ਆਪਾਂ ਪ੍ਰੋਵਾਈਡ ਕਰਦੇ, ਆਪਾਂ ਬੋਲਦੇ ਵੀ ਇਹਨੂੰ ਹੈਂਡ ਰਿਟਨ ਬਣਾਓ ਤਾਂ ਕਿ ਵਧੀਆ ਤੁਹਾਨੂੰ ਪ੍ਰੈਕਟਿਸ ਨਾਲ ਉਹ ਯਾਦ ਹੋ ਜਾਏ, ਠੀਕ ਹੈ? ਇਸ ਤੋਂ ਇਲਾਵਾ ਇਹਦੇ ਵਿੱਚ ਟੈਸਟ ਸੀਰੀਜ਼ ਮਿਲਦੀ ਹੈ ਜੀਕੇ ਦੀ ਓਨਲੀ, ਫਿਲਹਾਲ ਜੀਕੇ ਦੀ ਹੈ। ਜੀਕੇ ਦੀ ਟੈਸਟ ਸੀਰੀਜ਼ ਤੁਹਾਨੂੰ ਇਹਦੇ ਵਿੱਚ ਹੀ ਮਿਲ ਜਾਂਦੀ ਹੈ, ਜੀਕੇ ਟੈਸਟ ਸੀਰੀਜ਼, ਠੀਕ ਹੈ? ਕਲਾਸਾਂ ਹੈਗੀਆਂ, ਐਮਸੀਕਿਊ ਵਾਲੀ ਵੀ ਹੈਗੀਆਂ ਕਈ ਤੇ ਥਿਉਰੀ ਵਾਈਜ਼ ਵੀ ਹੈਗੀਆਂ, ਠੀਕ ਹੈ? ਬੈਚ ਨਾਲ ਜੁੜਨਾ ਹੈ ਤਾਂ ਇਹਦੀ ਫੀਸ ਹੈ ਪੰਤਾਲੀ ਸੌ ਤੇ ਪੰਤਾਲੀ ਸੌ ਦੇ ਉੱਤੇ ਪੰਤਾਲੀ ਪਰਸੈਂਟ ਦਾ ਆਫਰ ਤੁਹਾਨੂੰ ਮਿਲ ਜਾਂਦਾ ਹੈ ਬਾਈ, ਠੀਕ ਹੈ? ਪੰਤਾਲੀ ਸੌ ਦੇ ਉੱਤੇ ਪੰਤਾਲੀ ਪਰਸੈਂਟ ਦਾ ਆਫਰ ਹੈ ਜਿਹੜਾ ਤੁਹਾਨੂੰ ਮਿਲ ਜਾਂਦਾ ਹੈ। ਤੇ ਇਹ ਦੇਖ ਲਓ ਕਿੰਨੇ ਕੁ ਦਾ ਪਏਗਾ ਤੁਹਾਨੂੰ। ਅਠਾਰਾਂ ਮਹੀਨੇ ਦੀ ਇਹਦੀ ਵੈਲਿਡਿਟੀ ਹੁੰਦੀ ਹੈ। ਬਸ ਇਹ ਗੱਲਾਂ ਇਹਦੇ ਬਾਰੇ ਕਹਿਣੀ ਹੈ, ਠੀਕ ਹੈ? ਕੂਪਨ ਕੋਡ ਤੁਹਾਨੂੰ ਉੱਥੇ ਸ਼ੋ ਹੋ ਜਾਏਗਾ ਜੈ ਸ਼੍ਰੀ ਰਾਮ ਦੇ ਨਾਂ ਤੋਂ, ਉਹ ਲਗਾਓ ਤੇ ਪੰਤਾਲੀ ਪਰਸੈਂਟ ਦਾ ਆਫ ਤੁਹਾਨੂੰ ਮਿਲ ਜਾਏਗਾ। ਓਕੇ, ਬਾਕੀ ਇੱਥੋਂ ਤੱਕ ਆਈ ਗਏ ਹੋ, ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਸਬਸਕ੍ਰਾਈਬ ਕਰ ਲਿਓ। ਤੇ ਬਈ ਜਿਹੜੇ ਬੱਚੇ ਆਪਣੇ ਨਾਲ ਜੁੜੇ ਹੋਏ ਆ ਹਨਾ, ਉਹਨਾਂ ਨੂੰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਦੱਸ ਦਿਓ ਵੀ ਕੀ ਇਸ਼ੂ ਆ ਰਿਹਾ, ਕੀ ਪ੍ਰੋਬਲਮ ਹੈ। ਹੈਲਥ ਦਾ ਇਸ਼ੂ ਇੱਕ ਤਾਂ ਮੇਜਰ ਬਈ ਯਾਰ, ਠੀਕ ਹੈ ਨਾ? ਹੌਲੀ ਹੌਲੀ ਹੋ ਜਾਏਗਾ ਸੈੱਟ ਸਾਰਾ ਕੁਝ। ਕਈ ਵਾਰ ਚੱਲਦੇ ਰਹਿੰਦੇ ਅਪ ਡਾਊਨ ਹੈ ਜ਼ਿੰਦਗੀ ਦੇ ਵਿੱਚ, ਹੈ ਨਾ, ਹੁੰਦਾ ਰਹਿੰਦਾ ਸਾਰਾ ਕੁਝ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਦੁਬਾਰੇ ਕਰਾਂਗੇ ਸ਼ੁਰੂਆਤ, ਦੁਬਾਰੇ ਉੱਠਾਂਗੇ, ਦੁਬਾਰੇ ਹਨੇਰੀ ਲਿਆਵਾਂਗੇ, ਟੈਨਸ਼ਨ ਵਾਲੀ ਕੋਈ ਗੱਲ ਹੈ ਨਹੀਂ, ਠੀਕ ਹੈ? ਤੇ ਠੀਕ ਹੈ ਬਾਈ, ਓਕੇ, thank you.